ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਇੱਕ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ ਦੀ ਅਗਵਾਈ ਹੇਠ ਸਥਾਨਕ ਮਾਰਕੀਟ ਕਮੇਟੀ ਦਫ਼ਤਰ ਫਾਜ਼ਿਲਕਾ ਵਿਖੇ ਹੋਈ, ਜਿੱਥੇ ਮਹੀਨਾਵਾਰੀ ਲੇਖਾ ਜੋਖਾ ਦਾ ਹਿਸਾਬ ਕਿਤਾਬ ਕੀਤਾ ਗਿਆ ਅਤੇ ਜੋ ਮੀਟਿੰਗ ਵਿੱਚ ਨਹੀਂ ਆ ਰਹੇ ਉਹਨਾਂ ਨੂੰ ਅੰਤਿਮ ਚੇਤਾਵਨੀ ਦਿੱਤੀ ਗਈ ਅਤੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ ਬੂਟਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਜੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਜ਼ਿਲ੍ਹਾ ਫਾਜ਼ਿਲਕਾ ਦੀ ਸਰਦਾਰ ਨਿਸ਼ਾਨ ਸਿੰਘ ਦੀ ਰਹਿਨੁਮਾਈ ਹੇਠ ਇੱਕ ਮਹੀਨੇਵਾਰ ਮੀਟਿੰਗ ਹੋਈ। ਅੱਜ ਅਸੀਂ ਉਹ ਮੀਟਿੰਗ ਕੀਤੀ ਹੈ। ਹਮੇਸ਼ਾ ਹੀ ਅਸੀਂ ਪਿਛਲਾ ਲੇਖਾ ਜੋਖਾ, ਪੰਜਾਬ ਦੇ ਹਾਲਾਤ, ਦੇਸ਼ ਦੇ ਹਾਲਾਤ ਬਾਰੇ ਗੱਲਬਾਤ ਕਰਦੇ ਹਾਂ। ਜੋ ਪਿੱਛੇ ਹਾਲਾਤ ਹੋਏ ਹੈ, ਕਣਕਾਂ ਕਿਵੇਂ ਰੁਲ ਗਈਆਂ, ਸਾਡਾ ਖਾਸ ਕਰਕੇ ਫਾਜ਼ਿਲਕਾ ਪ੍ਰਸ਼ਾਸਨ ਨੇ ਜਦੋਂ ਅਸੀਂ ਮੀਟਿੰਗਾਂ ਕਰਦੇ ਸੀ, ਇਹਨਾਂ ਨੂੰ ਕਹਿੰਦੇ ਸੀਗੇ ਵੀ ਤੁਸੀਂ ਸੰਭਾਲੋ, ਕਣਕ ਰੁਲੂਗੀ, ਨਾ ਜ਼ਿਲ੍ਹਾ ਪ੍ਰਸ਼ਾਸਨ ਨਾ ਮੰਡੀ ਬੋਰਡ ਨੇ ਕੋਈ ਸਾਡੀ ਗੱਲ ਦਾ ਧਿਆਨ ਨਹੀਂ ਕੀਤਾ। ਸਭ ਤੋਂ ਵੱਧ ਨੁਕਸਾਨ ਪੰਜਾਬ ਦੇ ਵਿੱਚ ਹੋਇਆ ਤਾਂ ਫਾਜ਼ਿਲਕਾ ਦੀ ਮਾਰਕੀਟ ਕਮੇਟੀ ਵਿੱਚ, ਜਿੱਥੋਂ ਦੀ ਬੋਰੀਆਂ ਦੇ ਉੱਤੋਂ ਦੀ ਪਾਣੀ ਰੁੜਿਆ, ਕੋਈ ਤਰਪਾਲਾਂ ਦਾ ਪ੍ਰਬੰਧ ਨਹੀਂ ਸੀ, ਕੁਛ ਨਹੀਂ ਸੀ। ਜਥੇਬੰਦੀ ਕਿਸਾਨਾਂ ਦੇ ਨਾਲ ਖੜੋਤੀ ਹੈ, ਹਮੇਸ਼ਾ ਕਿਸਾਨਾਂ ਦੀ ਗੱਲ ਕਰਦੀ ਹੈ ਵੀ ਸਾਡੀ ਇੱਥੇ ਲੁੱਟ ਹੁੰਦੀ ਹੈ। ਅੱਜ ਅਸੀਂ ਬਾਜ਼ਾਰ ਦੇ ਵਿੱਚ ਆਏ ਆ, ਅਸੀਂ ਲੇਖਾ ਜੋਖਾ ਕਰਕੇ ਅਗਲੀ ਦੱਸਾਂਗੇ ਵੀ ਕਿਸਾਨਾਂ ਤੋਂ ਕਿੰਨਾ ਕਿੰਨਾ ਪੈਸੇ ਲੈ ਗਏ ਬੋਰੀਆਂ ਮਗਰ, ਇਹਨਾਂ ਦੀ ਭਰਪਾਈ ਕਿਵੇਂ ਕੀਤੀ ਆ, ਕਿਉਂਕਿ ਜਿਹੜਾ ਕਮਿਸ਼ਨ ਆ ਉਹ ਕਮਿਸ਼ਨ ਲੈਂਦੇ ਆ, ਉਹ ਭਰਪਾਈ ਪੱਲਿਓਂ ਨਹੀਂ ਪਾਉਣੀਗੀ। ਜੋ ਘਾਟਾ ਹੋਇਆ ਰੁਲੀ ਕਣਕ ਉਹ ਕਿਸਾਨ ਦੇ ਆ, ਨੁਕਸਾਨ ਕਿਸਾਨ ਦਾ ਹੋਇਆ ਹੋਊਗਾ, ਪ੍ਰਸ਼ਾਸਨ ਦਾ ਨਹੀਂ ਹੋਇਆ। ਪ੍ਰਸ਼ਾਸਨ ਨੇ ਤਾਂ ਆਪਦੀ ਜਿਹੜਾ ਲੈਂਦੇ ਆ ਪੰਜੀ ਦਸੀ ਅਠਿਆਨੀ ਦੋ ਰੁਪਏ ਉਹ ਉਹਨਾਂ ਨੇ ਲੈ ਲੈਣੀ ਆ ਆੜ੍ਹਤੀਆਂ ਤੋਂ, ਤੇ ਆੜ੍ਹਤੀਆਂ ਨੇ ਵੀ ਨਹੀਂ ਪੱਲੇ ਪਾਉਣੇ ਤਰਪਾਲ ਕਿਸੇ ਤੇ ਸੀ। ਮੰਡੀਆਂ ਦੇ ਵਿੱਚ ਜਿੰਨੀ ਹੋਈ ਆ, ਅੱਜ ਵੀ ਮੰਡੀਆਂ ਦੇ ਵਿੱਚ ਕਣਕ ਰੁਲ ਰਹੀ ਹੈ। ਇਹਨਾਂ ਦੇ ਚੱਕਣ ਪਿੱਛੇ ਲਾਰਾ ਲਾ ਦਿੰਦੇ ਆ ਵੀ ਤੁਹਾਡਾ ਦਾਣੇ ਕਾਲੇ ਹੋ ਗਏ, ਤੁਹਾਡਾ ਮੋਇਸਚਰ ਹੈ, ਗਿੱਲੀ ਆ। ਕਿਸ ਕੀ ਇਹਦੇ 'ਚ ਕਿਸਾਨ ਦਾ ਕਸੂਰ ਹੈ? ਦੂਜੀ ਦੇਸ਼ ਦੀ ਹਾਲਤ ਬਾਰੇ ਸਾਨੂੰ ਬੜਾ ਦੁੱਖ ਹੋਇਆ। ਦੋ ਦਿਨ ਦੇ ਪਿੱਛੇ ਪੰਜਾਬ ਨੂੰ ਵੱਧ ਰੋਲਿਆ ਗਿਆ, ਉਕਸਾਇਆ ਗਿਆ, ਡਰਾਇਆ, ਸਹਿਮ ਹੋ ਗਿਆ। ਜਿੰਨਾ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ ਦੋ ਦਿਨਾਂ ਦੇ ਵਿੱਚ, ਸਾਡੇ ਬੈਲਟ ਫਾਜ਼ਿਲਕਾ ਦੇ ਗੁਰਪ੍ਰੀਤ ਸਿੰਘ ਜੀ, ਫੌਜਾ ਸਿੰਘ ਜੀ, ਰਾਣੇ ਤੋਂ ਸਰਦਾਰ ਬੈਠੇ ਆ ਸਾਡੇ ਨਾਲ, ਜਿਵੇਂ ਉੱਥੋਂ ਦੇ ਭਾਂਡੇ ਟਿੰਡੇ ਚੱਕ ਕੇ ਪਿੱਛੇ ਤੁਰੇ ਆ, ਜਿਹੜੀਆਂ ਐਲ ਈ ਡੀ ਜਾਂ ਹੋਰ ਕੀਮਤੀ ਸਮਾਨਾਂ ਕਿਵੇਂ ਟੁੱਟੀਆਂ, ਕੀ ਦੁਰਦਸ਼ਾ ਹੋਈ, ਜਿਹੜੀਆਂ ਧੀਆਂ ਦਾ ਵਿਆਹ ਰੱਖਿਆ ਸੀ ਉਹਨਾਂ ਦਾ ਸਮਾਨ, ਦਾਜ ਦਾ ਸਮਾਨ ਕਿਵੇਂ ਰੁਲਿਆ। ਤੇ ਭਗਵੰਤ ਮਾਨ ਜਿਹੜਾ ਪਤਾ ਹੀ ਨਹੀਂ ਦੁਨੀਆਦਾਰੀ ਕਿੱਥੇ ਵੱਸਦੀ ਹੈ, ਤੇ ਇੱਕ ਬਿਆਨ ਦਿੱਤਾ ਵੀ ਇਹ ਪੰਜਾਬ ਦੇ ਕਿਸਾਨਾਂ ਨੂੰ ਤਾਂ ਪਤਾ ਹੀ ਨਹੀਂ। ਸਪੀਕਰ ਤੇ ਭਗਵੰਤ ਮਾਨ ਨੇ ਇਹ ਕਹਿੰਦੇ ਸੀ ਕਿਸਾਨ ਤਾਂ ਵੇਲੇ ਡੰਡੇ ਫੜ ਕੇ ਖੜੋ ਜਾਂਦੇ ਆ। ਜਿੰਨੀ ਕਿਸਾਨ ਪਾਣੀਆਂ ਦੀ ਲੜਾਈ ਲੜਿਆ, ਉਹਨਾਂ ਤਾਂ ਸ਼ਾਇਦ ਕੋਈ ਦੇਸ਼ ਦਾ, ਪੰਜਾਬ ਦਾ ਕੋਈ ਵਰਗ ਨਹੀਂ ਲੜਿਆ ਹੋਣਾ। ਜਦੋਂ ਪੰਜਾਬ ਦੇ ਵਿੱਚ ਅੱਜ ਸਿਸਟਮ ਪੰਜਾਬ ਦੇ ਵਿੱਚ ਪਾਣੀਆਂ ਦਾ ਅੰਗਰੇਜ਼ਾਂ ਵਾਲਾ ਹੈ। ਤਿੰਨ ਸਾਲ ਹੋ ਗਏ ਇਹਨਾਂ ਨੂੰ ਹੋਂਦ ਚ ਆਇਆਂ ਨੂੰ। ਆਪ ਵਾਲੀ ਬਦਲ ਸਰਕਾਰ ਨੂੰ ਕਿੰਨੇ ਕੁ ਵੱਡੇ ਮੋਘੇ ਕੀਤੇ ਆ, ਕਿੰਨੀਆਂ ਕੁ ਨਹਿਰਾਂ ਬਣਾ ਲਈਆਂ, ਚੌਦਾਂ ਲੱਖ ਟਿਊਬਵੈਲ ਹੈ, ਤੀਹ ਪਰਸੈਂਟ ਪਾਣੀ ਕਹਿੰਦੇ ਅਸੀਂ ਐਕਸੈਸ ਦੇਵਾਂਗੇ। ਸਾਡੇ ਕੋਲੇ ਓਨੇ ਕਿਊਸਕ ਪਾਣੀ ਮਿਲਦਾ ਜਿਹੜਾ ਅੰਗਰੇਜ਼ਾਂ ਦਾ ਬਣਾਇਆ ਹੋਇਆ। ਕਿੰਨੇ ਸੂਏ ਕੱਢਿਆ? ਉਦੋਂ ਰਕਬਾ ਸਾਡਾ ਅੱਧਾ ਨਰਮੇ ਥੱਲੇ ਸੀ, ਅੱਧਾ ਕਣਕ ਥੱਲੇ ਸੀ। ਅੱਜ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਪਾਣੀ ਆਉਂਦੇ ਨੂੰ, ਤੇ ਪਾਣੀ ਅੱਜ ਜਿਹੜਾ ਪਾਣੀ ਆ ਰਿਹਾ, ਕੈਂਸਰ ਆ ਰਿਹਾ। ਇਹ ਕੈਂਸਰ ਦਾ ਰੂਪ ਹੋਣਾ। ਅਸੀਂ ਬਚਵਾਨਾ ਕਾਰਵਾਈ ਤੋਂ ਜਿਹੜੀ ਬੱਚਿਆਂ ਲਈ ਇਹ ਉੱਠ ਕੇ ਭਗਵੰਤ ਮਾਨ ਦੇ ਦਿੰਦਾ, ਇਹਨੂੰ ਕਹਿੰਦੇ ਆਪਦੀ ਜ਼ਬਾਨ ਤੇ ਕੰਟਰੋਲ ਕਰ ਤੇ ਕਿਸਾਨਾਂ ਦੀ ਗੱਲ ਸੁਣ। ਤੂੰ ਇਹ ਤਾਂ ਕਹਿੰਦੇ ਵਰਸ਼ਾ ਡਾਂਗ ਕੇ ਖੜੋ ਜਾਂਦੇ ਜਦੋਂ ਪਾਣੀ ਵੱਢਣ ਜਾਂਦੇ ਆ, ਤੇ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਹਬੋਰ ਦੇ ਵਿੱਚ ਫਲਕ ਤੇ ਜ਼ਹਿਰ ਪੀ ਜਾਂਦੇ ਆ। ਜਿਹੜਾ ਸਾਡਾ ਹਾਈਬ੍ਰਿਡ ਹੈ ਨਰ ਝੋਨਾ, ਸਾਡੇ ਪਾਣੀਆਂ 'ਚ ਨਹੀਂ ਹੁੰਦਾ। ਜੇ ਸਾਨੂੰ ਨਹਿਰੀ ਪਾਣੀ ਲੋੜ ਤੋਂ ਵੱਧ ਆਵੇ, ਲੋੜ ਜਿੰਨਾ ਵੀ ਨਹੀਂ ਦਿੰਦਾ, ਲੋੜ ਤੋਂ ਵੱਧ ਆਵੇ ਤਾਂ ਅਸੀਂ ਸਾਰੇ ਟਿਊਬਵੈਲ ਬੰਦ ਕਰ ਦਾਂਗੇ ਤੇ ਅਸੀਂ ਹਾਈਬ੍ਰਿਡ ਦੀ ਥਾਂ ਤੇ ਬਾਸਪਤੀ ਜਾਂ ਪਰਮਲ ਬੀਜਾਂਗੇ। ਸੋ ਮੈਂ ਬਾਕੀ ਸਰਦਾਰ ਨਿਸ਼ਾਨ ਸਿੰਘ ਤੇ ਸਾਡੇ ਜ਼ਿਲ੍ਹੇ ਦੇ ਮੁੱਖ ਸਕੱਤਰ ਉਹ ਦੇਣਗੇ। ਮੈਂ ਤਾਂ ਇੱਕ ਇਹ ਹੀ ਅਖੀਰ ਦੇ ਵਿੱਚ ਕਹਿੰਦਾ ਵੀ ਪੰਜਾਬ ਸੂਬਾ ਅਮਨ ਪਸੰਦ ਹੈ, ਸਾਡਾ ਭਾਈਚਾਰਾ। ਅਸੀਂ ਚਾਹੁੰਦੇ ਹਾਂ ਦੋਵੇਂ ਦੇਸ਼ ਪੰਜਾਬ, ਭਾਰਤ ਅਤੇ ਪਾਕਿਸਤਾਨ ਰਲ ਕੇ ਰਹਿਣ, ਤੇ ਅਸੀਂ ਜਿਹੜਾ ਬਾਰਡਰ ਹੈ, ਅਸੀਂ ਵਪਾਰ, ਸਾਡੇ ਬੱਚੇ ਜਿਹੜੇ ਵਿਦੇਸ਼ਾਂ 'ਚ ਗਏ ਤੇ ਬੁੱਢੇ ਅਸੀਂ ਇੱਥੇ ਰੁਲਦੇ ਆ, ਸਾਡੇ ਵਿਦੇਸ਼ਾਂ 'ਚ ਬੱਚੇ ਨਾ ਜਾਣ ਤੇ ਇੱਥੇ ਆ ਕੇ ਅਸੀਂ ਜਿਹੜੀਆਂ ਅਰਬ ਦੇਸ਼ਾਂ ਦੇ ਵਿੱਚ ਜਿੱਥੇ ਗਰਮੀ ਜ਼ਿਆਦਾ ਪੈਂਦੀ ਹੈ, ਅਸੀਂ ਸਬਜ਼ੀ ਹੈ, ਹੋਰ ਫਲ ਹੈ, ਕਣਕ ਹੈ, ਅਸੀਂ ਇੱਧਰ ਦਈਏ ਤੇ ਉਹਨਾਂ ਦਾ ਜਿਹੜਾ ਡਰਾਈ ਫਰੂਟ ਆ ਇੱਧਰ ਆਵੇ। ਇਹ ਆਪ ਦੀ ਸੁਰੱਖਿਆ ਤੇ ਇੱਥੇ ਤਾਂ ਹਜ਼ਾਰਾਂ ਹੀ ਬੰਦੇ ਲੱਗੀ ਰੱਖਦੇ ਆ, ਪਰ ਸਾਨੂੰ ਦੇਖਿਆ ਜਿਹੜਾ ਪੁਲਵਾਮਾ ਦੇ ਵਿੱਚ ਤੇ ਉਹਨਾਂ ਅੱਗੇ ਉਹ ਜਿਹੜੇ ਬੇਗੁਨਾਹ ਮਾਰੇ ਗਏ, ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਕੇ ਭੇਟ ਕਰਦੇ ਆ। ਤੇ ਜਿਹੜੇ ਉਹਦੀ ਆਬੀ ਦੇ ਵਿੱਚ ਬੰਬਾਂ ਦੇ ਨਾਲ ਜਾਂ ਮਿਜ਼ਾਈਲਾਂ ਨਾਲ ਜਿਹੜੇ ਸਾਡੇ ਭਰਾ ਜਾਂ ਖਾਈ ਫੇਮੇ ਕੀ ਜਾਂ ਹੋਰ ਹੈ, ਉਹਨਾਂ ਨੂੰ ਅਸੀਂ ਇਹਦੇ ਨਾਲ ਹਮਦਰਦੀ, ਭਾਰਤੀ ਕਿਸਾਨ ਯੂਨੀਅਨ ਹਮਦਰਦੀ ਜ਼ਾਹਰ ਕਰਦੀ ਹੈ ਤੇ ਉਹਨਾਂ ਦੇ ਨਾਲ ਅਸੀਂ ਖੜੋਤੇ ਹਾਂ। ਅਗਲੀ ਕਾਰਵਾਈ ਸਰਦਾਰ।
ਹਾਂਜੀ ਸਰ।
ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਫਾਜ਼ਿਲਕਾ। ਸਾਡੀ ਜ਼ਿਲ੍ਹਾ ਵਾ ਮਹੀਨਾਵਾਰ ਮੀਟਿੰਗ ਜ਼ਿਲ੍ਹੇ ਦੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਕਿਸਾਨੀ ਮਸਲਿਆਂ ਦੇ ਜਿਹੜੇ ਹੱਲ ਵਾਸਤੇ ਜਾਂ ਉਹਨਾਂ ਦੀ ਮੁਸ਼ਕਲਾਂ ਦੇ ਜਿਹੜੀਆਂ ਆਉਂਦੀਆਂ ਨੇ, ਉਹਦੇ ਡਿਸਕਸ ਕਰਦੇ ਹਾਂ ਔਰ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਆਪਦੀ ਉਪਰਾਲੇ ਕਰਦੇ ਹਾਂ। ਅੱਜ ਇੱਕ ਸਾਡਾ ਬਹੁਤ ਵੱਡਾ ਮਸਲਾ ਹੈ। ਕਾਫੀ ਸਮੇਂ ਤੋਂ ਸਾਡੇ ਕੁਛ ਜਿਹੜੇ ਜ਼ਿਲ੍ਹੇ ਦੀ ਚੋਣ ਹੋਈ ਸੀ, ਉਹਦੇ ਵਿੱਚ ਜਿਹੜੇ ਸਾਡੇ ਅਹੁਦੇਦਾਰ ਸੀ, ਉਹ ਕੁਛ ਸਮੇਂ ਤੋਂ ਜਿਹੜੇ ਇਸ ਮੀਟਿੰਗ ਦੇ ਵਿੱਚ ਹਿੱਸਾ ਨਹੀਂ ਲੈ ਰਹੇ। ਉਹਨਾਂ ਨੂੰ ਵਾਰੀ ਵਾਰੀ ਕਹਿਣ ਤੇ ਬਾਅਦ ਵੀ, ਲੇਕਿਨ ਅੱਜ ਅਸੀਂ ਨੋਟਿਸ ਕਰਦੇ ਉਹਨਾਂ ਨੂੰ ਪੱਚੀ ਪੰਜ ਤੱਕ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਜੇ ਤਾਂ ਉਹਦੇ ਵਿੱਚ ਜਿਹਦੇ ਵਿੱਚ ਹੈਗੇ ਜ਼ਿਲ੍ਹਾ ਬਲਾਕ ਪ੍ਰਧਾਨ ਸ਼ਿੰਗਾਰਾ ਸਿੰਘ ਜੀ ਜਲਾਲਾਬਾਦ, ਭੁਪਿੰਦਰਜੀਤ ਸਿੰਘ ਜੀ ਮੀਤ ਪ੍ਰਧਾਨ ਜ਼ਿਲ੍ਹਾ ਫਾਜ਼ਿਲਕਾ, ਹਰਬੰਸ ਸਿੰਘ ਜੀ ਮੀਤ ਪ੍ਰਧਾਨ ਜ਼ਿਲ੍ਹਾ ਫਾਜ਼ਿਲਕਾ, ਸੁੱਖਾ ਸੰਘਾ ਕਮੇਟੀ ਮੈਂਬਰ ਜ਼ਿਲ੍ਹਾ ਫਾਜ਼ਿਲਕਾ। ਅਸੀਂ ਉਹਨਾਂ ਨੂੰ ਇਹ ਨੋਟਿਸ ਕਰਦੇ ਹਾਂ ਕਿ ਪੱਚੀ ਪੰਜ ਤੱਕ ਜਾਂ ਤਾਂ ਆਪਦਾ ਇਹ ਲਿਖਤੀ ਤੌਰ 'ਤੇ ਜਾਂ ਸਾਨੂੰ ਫੋਨ ਦੇ ਜ਼ਰੀਏ ਕੋਈ ਆਪਦਾ ਇਹਦਾ ਕਾਰਨ ਦੱਸਣ, ਨਹੀਂ ਤਾਂ ਇਸ ਤੋਂ ਬਾਅਦ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਅਗਲੀ ਮੀਟਿੰਗ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ, ਜੇਕਰ ਇਹ ਹਾਜ਼ਰ ਨਹੀਂ ਹੁੰਦੇ ਤਾਂ। ਅਤੇ ਜ਼ਿਲ੍ਹੇ ਨੂੰ ਮਜ਼ਬੂਤ ਕਰਨ ਵਾਸਤੇ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਕਿ ਕਮੇਟੀ ਜਿਹੜੀ ਪੂਰੀ ਕੰਪਲੀਟ ਕੰਮ ਕਰੇ। ਅਤੇ ਇੱਕ ਜਿਹੜਾ ਸੁਸਾਇਟੀਆਂ ਦੇ ਵਿੱਚ ਸਰਕਾਰ ਨੇ ਇੱਕ ਉਹਨਾਂ ਨੂੰ ਹੁਕਮ ਦਿੱਤੇ ਨੇ ਕਿ ਜਿਹੜੀਆਂ ਜਿਹੜੇ ਪੁਰਾਣੇ ਖਾਤੇ ਨੇ ਉਹਨੂੰ ਨਿਭਾਉਣ ਵਾਸਤੇ, ਰੀਨਿਊ ਕਰਾਉਣ ਵਾਸਤੇ ਜਿਹੜੀਆਂ ਜ- ਨਵੀਆਂ ਜਮ੍ਹਾਂਬੰਦੀਆਂ ਨੇ, ਔਰ ਉਹਦੇ 'ਚ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਉਸ ਦੇ ਵਿੱਚ ਜਿਹੜਾ ਉਹਦੇ ਵਿੱਚ ਸ਼ੇਅਰ ਤੁਹਾਡਾ ਜਾਂ ਹਿੱਸਾ ਆ ਉਹ ਵਕੀਲਾਂ ਤੋਂ ਕ- ਮਤਲਬ ਸ- ਕਢਵਾ ਕੇ ਲਿਆਓ, ਜਿਹਦੇ ਇੱਕ ਹਜ਼ਾਰ ਬਾਰਾਂ ਸੌ ਰੁਪਈਆ ਵਕੀਲ ਖਰਚਾ ਲੈਂਦੇ ਨੇ।
ਤੁਹਾਡੇ ਇੱਥੇ ਨਹੀਂ ਨਾ ਕੋਈ ਅੱਛਾ, ਲਾ ਨਹੀਂ ਕਰੇ। ਠੀਕ। ਕਿੰਨੇ ਕੁ ਲਾਇਆ?
ਇਹ ਅਸੀਂ ਇਸ ਚੀਜ਼ ਨੂੰ ਬਿਲਕੁਲ ਰੱਦ ਕਰਦੇ ਹਾਂ। ਜਿਸ ਤਰ੍ਹਾਂ ਅੱਗੇ ਸਿਸਟਮ ਚੱਲਦਾ ਸੀ, ਅੱਗੇ ਵੀ ਜਿਹੜੇ ਕੋਆਪਰੇਟਿਵ ਸੁਸਾਇਟੀਆਂ ਦੇ ਸੈਕਟਰੀ ਸੀ ਉਹਦਾ ਹਿੱਸਾ ਸ਼ੇਅਰ ਵੇਚਦੇ ਸੀ ਤੇ ਉਹਦੇ ਮੁਤਾਬਕ ਕੋਈ ਹਿੱਸਾ ਬਣਾਉਂਦੇ ਸੀ।
ਚਲੋ ਠੀਕ ਆ।
ਲੇਕਿਨ ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਦੇ ਕਿ ਕਿਸਾਨ ਉੱਥੇ ਰੁਲਦੇ ਫਿਰਨਗੇ ਤੇ ਔਰ ਇਹਦੇ 'ਚ ਨਜਾਇਜ਼ ਖਰਚਾ ਭਰਨ। ਜਿਹੜੇ ਇਹ ਕਾਰਵਾਈ ਇਹ ਸਿਰਫ ਸੈਕਟਰੀ ਦੀ ਜ਼ਿੰਮੇਵਾਰੀ ਆ, ਕੋਆਪਰੇਟਿਵ ਸੁਸਾਇਟੀ ਦੀ ਜ਼ਿੰਮੇਵਾਰੀ ਆ ਕਿ ਉਹ ਕਿਸ ਤਰ੍ਹਾਂ ਕਰਕੇ ਉਹਦਾ ਸ਼ੇਅਰ ਬਣਾਉਂਦੇ ਨੇ, ਆਪਦਾ ਕਢਵਾਉਣ ਜਿੱਥੋਂ ਮਰਜ਼ੀ ਕਢਾਉਣ, ਔਰ ਕੋਈ ਵੀ ਕਿਸਾਨ ਅਸੀਂ ਸਾਡਾ ਇਹਨਾਂ ਨੂੰ ਵਕੀਲਾਂ ਤੋਂ ਸ਼ੇਅਰ ਕਢਵਾ ਕੇ ਨਹੀਂ ਦੇਵੇਗਾ।
ਹਾਂਜੀ, ਕੀ ਕਹਿਣਾ?
ਮੈਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਨਰਲ ਸਕੱਤਰ ਬੀਕੇਯੂ ਕਾਦੀਆਂ ਫਾਜ਼ਿਲਕਾ। ਸੋ ਸਾਡੇ ਏਰੀਏ ਦੀ ਸਭ ਤੋਂ ਵੱਡੀ ਮੁਸ਼ਕਲ ਆ ਰਹੀ ਹੈ ਜੀ ਹਾਈਬ੍ਰਿਡ ਝੋਨੇ ਤੇ ਜੋ ਮਾਨ ਸਰਕਾਰ ਨੇ ਇੱਕ ਬਚਪਨੇ ਵਾਲਾ ਬਿਆਨ ਦਿੱਤਾ ਹੈ, ਜੋ ਉੱਤੇ ਪਾਬੰਦੀ ਲਗਾਈ ਗਈ ਹੈ। ਸੋ ਬੜਾ ਹੀ ਉਹ ਬੇਤੁਕਾ ਬਿਆਨ ਸੀ, ਕਿਉਂਕਿ ਸਾਡੇ ਏਰੀਏ ਦਾ ਬਹੁਤ ਏਰੀਆ ਏਰੀਏ ਦਾ ਜੋ ਹਿੱਸਾ ਹੈਗਾ ਜਿਹੜਾ ਉਹ ਹਾਈਬ੍ਰਿਡ ਝੋਨਾ ਲੱਗਦਾ, ਜਿੱਥੇ ਪਾਣੀ ਚੰਗੇ ਨਹੀਂ ਹਨ, ਕਿਉਂਕਿ ਬਹੁਤ ਸਮੇਂ ਤੋਂ ਪਹਿਲਾਂ ਹੀ ਲੋਕ ਜਿਹੜੇ ਨਰਮੇ ਦੀ ਖੇਤੀ ਕਰਦੇ ਸੀ ਔਰ ਨਰਮਾ ਕਈ ਸਾਲ ਨਹੀਂ ਹੋਇਆ, ਔਰ ਹਾਈਬ੍ਰਿਡ ਝੋਨੇ ਨੇ ਜਿਹੜੀ ਆ ਉਹਨਾਂ ਲੋਕਾਂ ਦੀ ਬਾਂਹ ਫੜੀ ਸੀ, ਔਰ ਸਰਕਾਰ ਨੇ ਇਹ ਜਿਹੜਾ ਹੁਣ ਇਹ ਤੇ ਪਾਬੰਦੀ ਲਗਾ ਦਿੱਤੀ ਹੈ, ਸੋ ਬਹੁਤ ਹੀ ਨਿੰਦਣਯੋਗ ਹੈ। ਸੋ ਬਹੁਤ ਏਰੀਆ ਜਿਹੜਾ ਸਾਡਾ ਹੈ ਇਹ ਫਸਲ ਤੋਂ ਵਾਂਝਾ ਰਹਿ ਜਾਏਗਾ। ਸੋ ਸਰਕਾਰ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਇਹਦੇ ਤੇ ਵਿਚਾਰ ਵਟਾਂਦਰੇ ਕਰਕੇ ਔਰ ਇਹਨੂੰ ਜਿਹੜੀ ਪ੍ਰਵਾਨਗੀ ਦਿੱਤੀ ਜਾਵੇ। ਅਸੀਂ ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਬਿਆਨ ਦਿੱਤਾ ਸੀ, ਪਤਾ ਨਹੀਂ ਕਿਉਂ ਇੰਨਾ ਟਾਈਮ ਲੱਗ ਗਿਆ। ਔਰ ਮਾਨ ਸਰਕਾਰ ਨੂੰ ਖਾਸ ਤੌਰ ਤੇ ਇੱਕ ਚੇਤਾਵਨੀ ਦਿੱਤੀ ਜਾਂਦੀ ਹੈ, ਸਰਕਾਰ ਨੂੰ ਚਲਾਓ ਨਾ ਕਿ ਖਹਿੜਾ ਛਡਾਓ। ਇਹ ਖਹਿੜਾ ਛਡਾਉਣ ਵਾਲੀਆਂ ਗੱਲਾਂ ਨਾ ਕਰੋ ਜੀ, ਫਸਲ ਬੀਜੀ ਵੀ ਜਾਏਗੀ ਔਰ ਫਸਲ ਚੁੱਕਣੀ ਵੀ ਪਏਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।